ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ। ਅਜਰ ਅਮਰ ਅਡੋਲ ਨਿਸਚਲ ਪੁਰਸ਼ੋਤਮ ਸਰਬ ਪੂਰਨਮ। ਸ੍ਰੀ ਗੁਰੂ ਵਾਲਮੀਕੀ ਭਗਵਾਨ ਜੀ ਸਿਆ ਸਚਰਾਚਰਮ। ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ, ਵਹੀ ਇੱਕ ਬ੍ਰਹਮ। ਅਜਰ ਅਮਰ ਤ੍ਰਿਕਾਲਦਰਸ਼ੀ ਸ੍ਰੀ ਗੁਰੂ ਵਾਲਮੀਕੀ ਭਗਵਾਨ ਜੀ ਮਹਾਰਾਜ ਸਭ ਜੀਵਾਂ ਦੇ ਗੁਰਦੇਵ ਜੀ ਅੰਗ ਸੰਗ ਸਹਾਈ ਹੋਣ, ਇਹ ਆਸ ਕਰਦੇ ਹਾਂ, ਫਰਿਆਦ ਕਰਦੇ ਹਾਂ। ਸੋ ਚੰਦ ਸਮੇਂ ਵਾਸਤੇ ਕੁਝ ਵਿਚਾਰਧਾਰਾ ਆਪ ਦੇ ਨਾਲ ਸਾਂਝੇ ਕਰਨ ਦੇ ਯਤਨ ਕਰਦੇ ਹਾਂ। ਸੋ ਗੁਰੂ ਪਿਆਰਿਓ, ਐਦਾਂ ਹੁੰਦੀ ਹੈ, ਬੰਦਾ ਆਪਣੀ ਜਗ੍ਹਾ ਤੇ ਸਹੀ ਕਾਰਜ ਕਰ ਰਿਹਾ ਹੈ, ਜੋ ਉਹਦੇ ਮਨ ਨੂੰ ਚੰਗਾ ਲੱਗਦਾ ਹੈ, ਖੁਸ਼ੀ ਦਿੰਦਾ ਹੈ, ਪਰ ਉਹ ਕਾਰਜ ਸਹੀ ਨਹੀਂ ਹੁੰਦਾ। ਉਹ ਸਮਝਾਉਣ ਵਾਲਾ ਸਮਝਾਉਂਦਾ ਹੈ ਕਿ ਭਾਈ, ਇਹ ਜੋ ਕਾਰਜ ਕਰ ਰਿਹਾ, ਜੋ ਕਿਰਿਆ ਕਰ ਰਿਹਾ ਹੈ, ਆਨੰਦ ਵਾਸਤੇ, ਸੁੱਖ ਵਾਸਤੇ, ਰੱਬ ਦੇ ਘਰ ਨਿਵਾਸ ਵਾਸਤੇ, ਇੱਦਾਂ ਨਿਵਾਸ ਦੀ ਪ੍ਰਾਪਤੀ ਨਹੀਂ ਹੁੰਦੀ। ਕਰਮ ਸਹੀ ਨਹੀਂ ਹੈ, ਸਹੀ ਕਰ। ਸਮਝਾਉਣ ਵਾਲਾ ਸਮਝਾਉਂਦਾ ਹੈ। ਤੇ ਜਦੋਂ ਸਹੀ ਮਾਰਗ ਦੱਸਿਆ ਜਾਵੇ, ਸਹੀ ਕਰਮ ਦੱਸਿਆ ਜਾਵੇ, ਤਾਂ ਅਗਲਾ ਬੰਦਾ ਕਈ ਵਾਰ ਦੁਖੀ ਵੀ ਹੋ ਜਾਂਦਾ, ਪਰੇਸ਼ਾਨ ਵੀ ਹੋ ਜਾਂਦਾ ਹੈ, ਚਿੰਤਾ ਵਿੱਚ ਵੀ ਆ ਜਾਂਦਾ ਹੈ ਕਿ ਹਾਂ ਭਾਈ, ਕੀ ਕਰਾਂ ਹੁਣ, ਸੱਚਾ ਮਾਰਗ ਕਿਹੜਾ ਹੈ? ਜਿਹੜੇ ਮਾਰਗ 'ਤੇ ਮੈਂ ਚੱਲ ਰਿਹਾ, ਇਹੀ ਸੱਚਾ ਹੈ, ਜਾਂ ਜੋ ਬੰਦਾ ਦੱਸ ਰਿਹਾ ਹੈ ਉਹ ਸੱਚਾ ਹੈ? ਬਿਪਤਾ ਵਿੱਚ ਪੈ ਜਾਂਦਾ ਹੈ, ਫੈਸਲਾ ਨਹੀਂ ਲੈ ਹੁੰਦਾ, ਦੁਖੀ ਹੁੰਦਾ ਹੈ। ਹੁਣ ਕਈ ਵਾਰ ਬੰਦੇ ਨੂੰ ਸਿੱਧੇ ਮਾਰਗ ਚਲਾਉਣ ਵਾਸਤੇ ਸੱਟ ਵੀ ਦੇਣੀ ਪੈਂਦੀ ਹੈ, ਗਿਆਨ ਦੀ ਚੋਟ ਕਰਨੀ ਪੈਂਦੀ ਹੈ। ਜੇ ਤਾਂ ਚੋਟ ਸਹੀ ਟਿਕਾਣੇ 'ਤੇ ਲੱਗ ਜਾਏ, ਬੰਦਾ ਸਨਮਾਰਗ 'ਤੇ ਹੋ ਜਾਂਦਾ ਔਰ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਫਿਰ। ਪਰ ਚੋਟ ਸਹਿਣੀ ਪੈਂਦੀ ਹੈ।
ਚੋਟ ਸਹਿਣੀ ਪੈਂਦੀ ਹੈ, ਗਿਆਨ ਦਾ ਡੰਡਾ ਸਹਿਣਾ ਪੈਂਦਾ ਹੈ, ਦੁੱਖ ਪੀੜਾ ਸਹਿਣੀ ਪੈਂਦੀ ਹੈ। ਇੱਦਾਂ ਹੁੰਦਾ। ਸਿੱਖ ਜੀਵ ਹੈ। ਹੁਣ ਪਹਿਲਾਂ ਖਿਮਾ ਦੇ ਜਾਚਕ ਆ ਭਾਈ, ਮਾਫ ਕਰ ਦਿਓ ਸਾਨੂੰ, ਕਿਉਂਕਿ ਇਨਸਾਨ ਦੇ ਹਾਲਾਤ ਦੇਖ ਕੇ, ਸੁਭਾਅ ਦੇਖ ਕੇ ਸਾਨੂੰ ਉਹੋ ਜਿਹੀ ਸਿੱਖੀ ਲਿਆਉਣੀ ਪੈਂਦੀ, ਗੁਰਾਂ ਦੀ ਹੁਕਮ ਲਿਆਉਣਾ ਪੈਂਦਾ ਕਿ ਭਾਈ ਗੁਰਾਂ ਦਾ ਆਹ ਹੁਕਮ ਹੈ, ਭਾਈ ਆਪਣਾ ਦੇਖ ਹੁਣ ਤੇਰਾ ਮਾਰਗ ਕਿੱਧਰ ਜਾਂਦਾ। ਬੰਦਾ ਪਰੇਸ਼ਾਨ ਹੁੰਦਾ, ਦੁਖੀ ਹੁੰਦਾ। ਧਿਆਨ ਧਰਿਓ, ਕਿਸੇ ਨੂੰ ਦੁੱਖ ਦੇਣਾ ਸਾਡਾ ਸ਼ੌਂਕ ਨਹੀਂ ਹੈ, ਪੀੜਾ ਦੇਣੀ ਸ਼ੌਂਕ ਨਹੀਂ ਹੈ, ਸੱਟ ਦੇਣੀ ਸ਼ੌਂਕ ਨਹੀਂ ਹੈ। ਅਸੀਂ ਪ੍ਰਸੰਨ ਨਹੀਂ ਹੁੰਦੇ ਕਿਸੇ ਨੂੰ ਸੱਟ ਦੇ ਕੇ, ਦੁੱਖ ਦੇ ਕੇ, ਪੀੜਾ ਦੇ ਕੇ, ਪਰ ਚੋਟ ਜ਼ਰੂਰੀ ਹੈ। ਜੇ ਤਾਂ ਕਿਸੇ ਚੀਜ਼ ਨੂੰ ਆਕਾਰ ਵਿੱਚ ਤਬਦੀਲ ਕਰਨਾ, ਮੂਰਤ ਸੂਰਤ ਵਿੱਚ ਤਬਦੀਲ ਕਰਨਾ ਹੈ, ਤਾਂ ਚੋਟ ਜ਼ਰੂਰੀ ਹੈ, ਦੁੱਖ ਸਹਿਣਾ ਪੈਣਾ। ਤੋ ਦੁੱਖ ਤੋਂ ਬਿਨਾਂ ਸੁੱਖ ਹੀ ਹੈ ਨਹੀਂ। ਜੇ ਰੱਬੀ ਦਰਗਾਹ ਦਾ ਆਨੰਦ ਪ੍ਰਾਪਤ ਕਰਨਾ, ਰੱਬੀ ਰਹਿਮਤਾਂ ਪ੍ਰਾਪਤ ਕਰਨੀ ਹੈ, ਤੇ ਸਿਮਰਨ ਦਾ ਦੁੱਖ ਜਿਹੜਾ ਸਹਿਣਾ ਪੈਣਾ। ਸਿਮਰਨ ਦਾ ਵੀ ਆਪਣਾ ਦੁੱਖ ਹੈਗਾ, ਕਸ਼ਟ ਹੈਗਾ। ਉਹ ਦੁੱਖ ਸਹਾਂਗੇ ਤਾਂ ਆਨੰਦ ਦੇ ਪ੍ਰਾਪਤ ਵੀ ਬਣ ਜਾਵਾਂਗੇ। ਇਸ ਕਰਕੇ ਸੱਚ ਮਾਰਗ 'ਤੇ, ਸਨ ਮਾਰਗ 'ਤੇ ਚੱਲਣ ਵਾਸਤੇ ਇਨਸਾਨ ਨੂੰ ਵੀ ਚੋਟ ਸਹਿਣੀ ਪੈਂਦੀ ਹੈ। ਜਿਹੜਾ ਸਹਿ ਗਿਆ ਸੋ ਤਰ ਗਿਆ। ਜਿਵੇਂ ਇੱਕ ਮੂਰਤਕਾਰ ਮੂਰਤੀ ਘੜਦਾ ਹੈ ਤੇ ਪੱਥਰ ਨੂੰ ਛੈਣੀ ਹਥੌੜੀ ਦੇ ਨਾਲ ਸੱਟਾਂ ਮਾਰਦਾ, ਸੱਟਾਂ ਮਾਰਦਾ। ਜੇ ਪੱਥਰ ਸੱਟ ਸਹਿ ਗਿਆ ਤਾਂ ਭਗਵਾਨ ਦੀ ਮੂਰਤ ਖੜ੍ਹੀ ਹੋ ਜਾਂਦੀ ਹੈ, ਲੋਕੀ ਮੰਨਦੇ ਆ, ਪੂਜਦੇ ਆ। ਇੱਦਾਂ ਹੀ ਹੋਰ ਬਹੁਤ ਵਸਤੂਆਂ ਹੈ। ਆਪ ਧਿਆਨ ਕਰੋ, ਵਿਚਾਰ ਕਰੋ। ਸੱਟ ਜ਼ਰੂਰੀ ਜੀਵਨ ਅੰਦਰ। ਇੱਕ ਲੋਹੇ ਦਾ ਸਰੀਆ ਹੈ, ਉਹਨੂੰ ਕਿਸੇ ਆਕਾਰ ਦੇ ਵਿੱਚ ਲਿਆਉਣਾ ਹੈ, ਤਾਪ ਵੀ ਸਹਿਣਾ ਪੈਣਾ, ਹਥੌੜੀ ਦੀ ਮਾਰ ਵੀ ਸਹਿਣੀ ਪੈਣੀ ਹੈ, ਫਿਰ ਅਗਲਾ ਆਕਾਰ ਤਿਆਰ ਹੁੰਦਾ। ਸੋ ਇੱਦਾਂ ਹੈ। ਸੋ ਅਸਲੀ ਗੱਲ 'ਤੇ ਆਈਏ, ਸਨ ਮਾਰਗ ਦਿਖਾਉਂਦੇ ਆ, ਸੱਚਾ ਮਾਰਗ ਦਿਖਾਉਂਦੇ ਆ, ਆਨੰਦ ਮਾਰਗ ਦਿਖਾਉਂਦੇ ਆ। ਕਿਤੇ ਮਨ ਨੂੰ ਠੇਸ ਲੱਗੀ ਹੈ, ਪੀੜਾ ਹੋਈ ਹੈ ਤੇ ਖਿਮਾ ਦੇ ਜਾਚਕ ਆ। ਸਿੱਖ ਜੀਵ ਜਿਹੜਾ ਕਿਸੇ ਜਾਣ ਬੁੱਝ ਕੇ ਦੁੱਖ ਦਿੰਦਾ ਹੈ, ਮਹਾਰਾਜ ਕਹਿੰਦੇ, ਸੰਤ ਕਹਿੰਦੇ ਹੈ, ਇਹ ਸੁੱਖਾਂ ਦਾ ਪਾਤਰ ਨਹੀਂ ਬਣ ਸਕਦਾ। ਇੱਕ ਜੀਵ ਦੇ ਕਰਮਾਂ ਅਨੁਸਾਰ ਦੁੱਖ ਆ ਗਿਆ ਜੀਵਨ ਅੰਦਰ। ਕਿਸੇ ਨੇ ਦੁੱਖ ਦਿੱਤਾ ਨਹੀਂ ਹੈ, ਪੀੜਾ ਦਿੱਤਾ ਨਹੀਂ ਹੈ, ਕੋਈ ਠੇਸ ਦਿੱਤੀ ਨਹੀਂ ਹੈ, ਕਰਮਾਂ ਅਨੁਸਾਰ ਆ ਗਏ, ਕੁਦਰਤ ਦੀ ਕਰਨੀ। ਹੁਣ ਜੋ ਕੁਦਰਤ ਦੀ ਕਰਨੀ ਹੈ, ਕੁਦਰਤ ਦੀ ਕਰਨੀ ਕਾਰਨ ਦੁੱਖ ਆ ਗਿਆ, ਪੀੜਾ ਆ ਗਿਆ, ਕਹਿੰਦੇ ਉਹ ਜੀਵਨ ਦੇ ਅੰਦਰ ਆਨੰਦ ਵੀ ਆ ਜਾਏਗਾ। ਜੇ ਕੁਦਰਤ ਕਰਕੇ ਦੁੱਖ ਆ ਗਈ ਹੈ, ਪੀੜਾ ਆ ਗਈ ਹੈ, ਉਹ ਜੀਵਨ ਦੇ ਅੰਦਰ ਫਿਰ ਆਨੰਦ ਵੀ ਆ ਜਾਏਗਾ। ਉਹ ਜਿਹੜਾ ਕਿਸੇ ਨੂੰ ਜਾਣ ਬੁੱਝ ਕੇ ਦੁੱਖ ਦੇਵੇ, ਪੀੜਾ ਦੇਵੇ, ਕਹਿੰਦੇ ਉਸ ਜੀਵਨ ਦੇ ਅੰਦਰ ਕਦੇ ਸੁੱਖ ਨਹੀਂ ਆ ਸਕਦਾ, ਕਦੇ ਸੁੱਖ ਨਹੀਂ ਆ ਸਕਦਾ। ਇਸ ਕਰਕੇ ਖਾਸ ਧਿਆਨ ਦਿਓ ਕਿ ਅਸੀਂ ਕਿਸੇ ਨੂੰ ਪੀੜਾ ਤਾਂ ਨਹੀਂ ਦੇ ਰਹੇ, ਅਸੀਂ ਕਿਸੇ ਨੂੰ ਦੁੱਖ ਤਾਂ ਨਹੀਂ ਦੇ ਰਹੇ। ਜੇ ਕਿਸੇ ਨੂੰ ਦੁੱਖ ਦੇ ਰਹੇ ਹਾਂ, ਪੀੜਾ ਦੇ ਰਹੇ ਹਾਂ, ਤਾਂ ਸਾਡੇ ਜੀਵਨ 'ਚ ਕਦੇ ਸੁੱਖ ਨਹੀਂ ਆ ਸਕਦਾ। ਜਿੱਦਾਂ ਇੱਕ ਕਹਾਵਤ ਬੜੀ ਹੈ, ਕਹਿੰਦੇ ਜੋ ਕਿਸੇ ਦੇ ਜਗਦੇ ਦੀਪਕ ਨੂੰ ਬੁਝਾਉਂਦਾ ਹੈ ਨਾ, ਇਹਦਾ ਦੀਪਕ ਜਗਦਾ ਹੈ। ਹੁਣ ਦੀਪਕ ਜਗਣ ਦਾ ਭਾਵ ਅਰਥ ਬੜਾ ਗਹਿਰਾ ਹੈ, ਬੜਾ ਹੋਰ ਹੈ, ਆਪ ਵਿਚਾਰ ਕਰਿਓ। ਕਿਹਦਾ ਦੀਪਕ ਜਗਦਾ ਹੈ? ਦੀਪਕ ਜਗਣ ਦਾ ਭਾਵ ਅਰਥ ਆਪ ਵਿਚਾਰ ਕਰਿਓ, ਇਹ ਸਮਾਂ ਲੱਗੇਗਾ। ਕਿਹਦਾ ਦੀਪਕ ਜਗਦਾ ਹੈ? ਬੰਦਾ ਆਇਆ, ਬੁਝਾ ਦਿੱਤਾ, ਅਗਲੇ ਦੇ ਘਰ ਹਨੇਰਾ ਕਰ ਦਿੱਤਾ। ਹੁਣ ਜਿਸ ਦਾ ਦੀਪਕ ਬੁਝ ਗਿਆ, ਹਨੇਰਾ ਹੋ ਗਿਆ, ਘਰ ਦੇ ਵਿੱਚ ਅੰਧਕਾਰ ਹੋ ਗਿਆ ਹੈ, ਉਹਦੇ ਉੱਪਰ ਤਾਂ ਰੱਬੀ ਰਹਿਮਤਾਂ ਹੋ ਜਾਣਗੀਆਂ। ਰੱਬ ਦੀ ਦਇਆ ਦ੍ਰਿਸ਼ਟੀ ਹੋਈ ਤਾਂ ਬੁਝੇ ਹੋਏ ਵੀ ਜਗ ਜਾਂਦੇ ਆ। ਉਹ ਕੱਲਰ ਵੀ ਗੁਲਜ਼ਾਰਾਂ ਹੋ ਜਾਂਦੀ ਹੈ ਜੇ ਸੰਤਾਂ ਦੀ ਨਜ਼ਰ ਉੱਥੇ ਆ ਜਾਏ ਤਾਂ ਬੁਝੇ ਵੀ ਜਗ ਜਾਂਦੇ ਆ। ਉਹ ਜਿਹੜਾ ਜੀਵ ਬੁਝਾਉਣ ਵਾਲਾ ਹੁੰਦਾ ਨਾ, ਉਹਦੇ ਘਰ ਕਦੇ ਰੱਬੀ ਨੂਰ ਨਹੀਂ ਹੁੰਦਾ, ਉਹਦੇ ਘਰ ਘੋਰ ਅੰਧਕਾਰ ਹੀ ਰਹਿੰਦਾ ਹੈ। ਜਿਹਦਾ ਬੁਝ ਗਿਆ, ਕੁਝ ਸਮੇਂ ਬਾਅਦ ਉਹ ਤਾਂ ਰੌਸ਼ਨ ਹੋ ਜਾਏਗਾ, ਪਰ ਜਿਹੜਾ ਬੁਝਾਉਣ ਵਾਲਾ ਨਾ, ਉਹਦੇ ਘਰ ਪ੍ਰਕਾਸ਼ ਨਹੀਂ ਹੁੰਦਾ, ਅੰਧਕਾਰ ਹੀ ਰਹਿੰਦਾ। ਇਹੋ ਜਿਹੇ ਅਨੇਕਾਂ ਜੀਵ ਹੈ ਤੇ ਦੂਸਰਿਆਂ ਦੇ ਦੀਵਿਆਂ ਨੂੰ ਬੁਝਾਉਣ 'ਤੇ ਲੱਗੇ ਹੋਏ ਹੈ ਅਤੇ ਘਰ ਆਪਣੇ ਵੀ ਅੰਧਕਾਰ ਹੈ, ਆਪ ਵੀ ਬਿਖਰੇ ਫਿਰਦੇ ਤੀਲਿਆਂ ਵਾਂਗ, ਮਜ਼ੇ ਆਪ ਵੀ ਨਹੀਂ।
ਸੋ ਇੱਦਾਂ ਹੈ। ਤੇ ਸੰਤ ਕਹਿੰਦੇ ਭਾਈ ਕਿਸੇ ਨੂੰ ਦੁੱਖ ਨਾ ਦਿਓ, ਕਿਸੇ ਨੂੰ ਪੀੜਾ ਨਾ ਦਿਓ ਜਾਣ ਬੁੱਝ ਕੇ। ਜੇ ਰੱਬੀ ਕੁਦਰਤੀ ਮਾਰ ਪੈ ਜਾਂਦੀ ਹੈ ਤਾਂ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਜੇਕਰ ਕਿਸੇ ਦੇ ਘਰ ਦੁੱਖ ਦਿੰਦੇ ਹੋ, ਪੀੜਾ ਦਿੰਦੇ ਹੋ, ਕਿਸੇ ਨੂੰ ਕਸ਼ਟਾਂ ਵਿੱਚ ਪਾਉਂਦੇ ਹੋ, ਮੁਸੀਬਤਾਂ ਵਿੱਚ ਪਾਉਂਦੇ ਹੋ, ਤਾਂ ਯਾਦ ਰੱਖੋ ਕਹਿੰਦੇ ਕਿ ਸੁੱਖਾਂ ਦੇ ਪਾਤਰ ਨਹੀਂ ਬਣ ਸਕਦੇ। ਹੁਣ ਜੇ ਜੀਵ ਦਾ ਸਿੱਧਾ ਮਾਰਗ ਨਹੀਂ ਹੈ, ਕੁਮਾਰਗ ਹੈ, ਔਰ ਕੁਮਾਰਗ ਤੋਂ ਸਨਮਾਰਗ 'ਤੇ ਲਿਆਉਣ ਵਾਸਤੇ ਜੋ ਚੋਟ ਦੇਣੀ ਪੈਂਦੀ ਹੈ, ਉਹ ਚੋਟ ਜਿਹੜਾ ਸਹਿ ਗਿਆ, ਆਨੰਦ ਦੀ ਪ੍ਰਾਪਤ ਕਰ ਗਿਆ। ਸੋ ਸਿੱਧੇ ਮਾਰਗ 'ਤੇ ਲਿਆਉਣ ਵਾਸਤੇ ਸੰਤਾਂ ਨੂੰ ਗਿਆਨ ਦੀ ਚੋਟ ਦੇਣੀ ਪਈ ਹੈ। ਸੋ ਗੱਲ ਵੱਖਰੀ ਹੈ। ਸੋ ਆਓ ਇਹਨਾਂ ਬਚਨਾਂ ਨੂੰ ਸਮਝਿਓ, ਕੀ ਸਮਝਾਉਣ ਦਾ ਯਤਨ ਕਰ ਰਹੇ ਆਪਾਂ। ਸੋ ਇੰਨੀ ਕੁ ਹਾਜ਼ਰੀ ਦਰ ਪ੍ਰਵਾਨ ਕਰੋ। ਸਾਨੂੰ ਮਾਰਗ ਦਿਖਾਉਂਦੇ ਆ, ਸੱਚਾ ਮਾਰਗ ਦਿਖਾਉਂਦੇ ਆ। ਸੰਤਾਂ ਦੇ ਉਪਦੇਸ਼ ਅਨੁਸਾਰ, ਸਿੱਖੀ ਅਨੁਸਾਰ ਅਗਰ ਕੋਈ ਕਮੀ ਤਰੁੱਟੀ ਰਹੀ ਹੋਵੇ ਜਾਂ ਕਿਸੇ ਦੇ ਹਿਰਦੇ ਨੂੰ ਪੀੜਾ ਹੋਈ ਹੋਵੇ ਤਾਂ ਭਾਈ ਖਿਮਾ ਦੇ ਲੱਖ ਲੱਖ ਵਾਰ ਜਾਚਕ ਹਾਂ। ਸੋ ਅਜਰ ਅਮਰ ਤ੍ਰਿਕਾਲਦਰਸ਼ੀ ਸਭ ਜੀਵਾਂ ਦਾ ਕਲਿਆਣ ਕਰੇ, ਸਭਨਾਂ ਦੇ ਮਾਰਗਦਰਸ਼ਨ ਕਰਨ ਮਹਾਰਾਜ, ਸਭਨਾਂ ਨੂੰ ਸਨਮਾਰਗ ਦਿਖਾਵੇ ਔਰ ਆਪਣਾ ਨਾਮ ਜਪਾਵੇ। ਗੁਰਦੇਵ ਜੀ ਆਪਣਾ ਨਾਮ ਜਪਾਵੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ।
ਜੈ ਵਾਲਮੀਕੀ, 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 ਜੈ ਵਾਲਮੀਕੀ।